KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਜੋ ਚੱਲ ਰਹੇ ਹਨ, ਸੰਗਤਾਂ ਦੇ ਵੱਲੋਂ ਟ੍ਰੇਨਾਂ ਭਰ ਭਰ ਕੇ ਸੰਗਤਾਂ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਇਹ ਫਤਿਹਗੜ੍ਹ ਸਾਹਿਬ ਜੋ ਸੰਗਤ ਪਹੁੰਚੀ ਹੈ, ਫਤਿਹਗੜ੍ਹ ਸਾਹਿਬ ਟ੍ਰੇਨ ਤੋਂ ਉਤਰ ਕੇ ਗੁਰਦੁਆਰਾ ਸਾਹਿਬ ਵੱਲ ਜਾਂਦੇ ਹੋਈ ਸੰਗਤਾਂ, ਦਿਖਾਉਂਦੇ ਹਾਂ ਤੁਹਾਨੂੰ ਇੱਥੇ ਦੀਆਂ ਲਾਈਵ ਤਸਵੀਰਾਂ।
ਵਾਹਿਗੁਰੂ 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 ਜੀ ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ, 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 ਵਾਹਿਗੁਰੂ
ਫਤਿਹਗੜ੍ਹ ਗੁਰਦੁਆਰਾ ਸਾਹਿਬ ਦੇ ਅੱਗੇ ਸੰਗਤਾਂ ਦਾ ਭਾਰੀ ਇਕੱਠ, ਨਤਮਸਤਕ ਹੋਣ ਲਈ ਸੰਗਤ ਜੋ ਭਾਰੀ ਇਕੱਠ ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਦੇ ਅੱਗੇ ਖੜ੍ਹੀ ਹੈ।
ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ। ਸਗਲ ਸੰਸਾਰ ਕਹਿ ਰਵਿਦਾਸ ਨਾਮ ਤੇਰੋ ਆਤੀ, ਸਤਿਨਾਮ ਹੈ ਹਰਿ ਭੋਗ ਦੁਆਰੇ। ਸਗਲ ਸੰਸਾਰ ਕਹਿ ਰਵਿਦਾਸ ਨਾਮ ਤੇਰੋ ਆਤੀ, ਸਤਿਨਾਮ ਹੈ ਹਰਿ ਭੋਗ ਦੁਆਰੇ। ਵਾਹਿਗੁਰੂ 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 ਜੀ, ਵਾਹਿਗੁਰੂ, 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 ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਬੋਲਣਾ ਜੀ ਸਤਿਨਾਮ, ਸਤਿਨਾਮ, ਸਤਿਨਾਮ। ਸ੍ਰੀ ਵਾਹਿਗੁਰੂ ਜੀ। ਵਾਸਤਾ ਦਿਲ ਵਿੱਚ ਹੋਵੇ ਗੁਰਬਾਣੀ ਦਾ, ਵਾਸਤਾ ਦਿਲ ਵਿੱਚ ਹੋਵੇ ਗੁਰਬਾਣੀ ਦਾ, ਜੀ ਕੋ ਅਰਦਾਸ ਕਰੀਏ, ਕਰੋ ਮਿਹਰ ਦੀ ਨਜ਼ਰ ਗੁਰੂ ਨਾਨਕ ਜੀ, ਅਸੀਂ ਗੁਰਬਾਣੀ ਪੜ੍ਹੀਏ, ਹੋ ਅਸੀਂ ਗੁਰਬਾਣੀ ਪੜ੍ਹੀਏ, ਹੋ ਅਸੀਂ ਗੁਰਬਾਣੀ ਵਾਸਾ ਦਿਲ ਵਿੱਚ ਹੋਵੇ ਗੁਰਬਾਣੀ ਦਾ। ਆਪ ਨਾਮ ਜਪਿਆ ਤੇ ਲੋਕ।